ਹਾਂਜੀ ਮੰਮੀ, ਹੋ ਗਏ ਰੈਡੀ ਫਿਰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਜੀ ਸਾਰੇ ਭੈਣ ਭਰਾ? ਅਸੀਂ ਚੱਲੇ ਅੱਜ ਅੰਮ੍ਰਿਤਸਰ ਵਿਆਹ।
ਵੇਖਿਆ ਨਾ ਤੁਸੀਂ ਪਿਛਲਾ ਵਲੌਗ ਕਾਰਡ ਵਾਲਾ?
ਸਾਰਿਆਂ ਨੇ ਵੇਖਿਆ।
ਸਾਰਿਆਂ ਨੇ ਵੇਖ ਲਿਆ ਤੇ ਅੱਜ ਉਹ ਚੱਲੇ ਆਂ ਅਸੀਂ ਵਿਆਹ ਅੰਮ੍ਰਿਤਸਰ।
ਤੇ ਆਪਾਂ ਹੋ ਗਏ ਥੋੜਾ ਜਿਹਾ ਲੇਟ ਸਾਰਿਆਂ ਨਾਲੋਂ, ਤੇ ਚਲੋ ਕੋਈ ਗੱਲ ਨਹੀਂ, ਫਿਰ ਵੀ ਅਸੀਂ ਪਹੁੰਚ ਜਾਣਾ ਟਾਈਮ ਨਾਲ। ਤੇ ਤੁਹਾਨੂੰ ਵੀ ਆਓ ਵਿਆਹ ਵਿਖਾਈਏ, ਤੇ ਆਜੋ ਚੱਲੀਏ ਤੁਸੀਂ।
ਚਲੋ ਚੱਲੀਏ ਫਿਰ ਸਿੱਧਾ ਅੰਮ੍ਰਿਤਸਰ ਨੂੰ। ਜਿੱਦਾਂ ਮਰਜ਼ੀ, ਅਸੀਂ ਤੁਹਾਡੇ ਨਾਲ ਪਹਿਲਾਂ ਆ ਗਏ ਨਾ। ਸਤਿ ਸ਼੍ਰੀ ਅਕਾਲ। ਹਾਂ, ਉਹ ਪਹਿਲਾਂ ਹੀ ਤੁਹਾਡੇ ਨਾਲੋਂ ਪਹਿਲਾਂ ਆ ਗਏ ਆਪਾਂ। ਸਤਿ ਸ਼੍ਰੀ ਅਕਾਲ। ਵਧੀਆ ਲੱਗਣ ਡੇ ਦਾ, ਸੋਹਣੇ ਲੱਗਣ ਡੇ ਤੁਸੀਂ ਉਹਦਾ। ਇੰਨਾ ਟਾਈਮ ਕਿੱਥੇ ਰਹਿ ਗਏ ਤੁਸੀਂ ਤੇ ਸਵੇਰ ਦੇ ਤੁਰੇ?
ਨਹੀਂ, ਘਰ ਚਾਹ ਪਾਣੀ ਪੀਤਾ, ਤਿਆਰ ਸ਼ਿਆਰ ਹੋਏ ਫਿਰ।
ਠੀਕ ਆ, ਠੀਕ ਆ। ਸਤਿ ਸ਼੍ਰੀ ਅਕਾਲ ਜੀ।
ਮੈਂ ਤੁਹਾਡੇ ਰਿਸ਼ਤੇਦਾਰ ਕੋਈ ਅੱਗੇ।
ਇਹ ਨੇ।
ਮੇਰਾ ਰਿਸ਼ਤੇਦਾਰ ਆ ਵਿਆ।
ਇਹ ਨੇ, ਦੱਸਿਓ ਤੁਸੀਂ ਕੌਣ ਨੇ?
ਇਹ ਮੇਰੇ ਮਾਮੀ ਜੀ ਨੇ।
ਸਭ ਤੋਂ ਛੋਟੇ ਵਾਲੇ।
ਹਾਂਜੀ, ਲਾਗੋਂ ਦੇ, ਪਰ ਹੈ ਸਾਡੇ ਲਾਗੋਂ ਦੇ ਨੇ, ਆਏ ਅਸੀਂ ਵੱਖੋ ਵੱਖ ਵਾ। ਹੋਰ ਮਾਮਾ ਜੀ?
ਉਹ ਇੱਥੇ ਹੀ।
ਮੇਰੀ ਭਤੀਜੀ ਮੇਰੀ ਜਿੱਡੀ ਹੈ।
ਤੁਹਾਡੇ ਨਾਲੋਂ ਲੰਬੀ ਆ।
ਮੇਰੇ ਨਾਲੋਂ ਲੰਬੀ ਆ?
ਹਾਂ।
ਥੋੜਾ ਜਿਹਾ ਫਰਕ ਆ ਉਂਝ ਤੇ।
19 21 ਆ, ਮੈਨੂੰ ਲੱਗਦਾ 21 22 ਆ।
ਮੈਂ ਤੁਹਾਡੇ ਤੋਂ ਸਾਰਿਆਂ ਨਾਲੋਂ ਲੰਬੀ।
ਇਹ ਸਾਡੇ ਇਹ ਮੇਰੇ ਤੋਂ ਥੋੜੇ ਜਿਹੇ ਘੱਟ ਲੰਬੇ ਤੇ ਆ।
ਸੋਨਾ ਤੋਂ ਨਹੀਂ, ਸੋਨਾ ਤੋਂ ਨਹੀਂ। ਮੈਂ ਸਭ ਤੋਂ ਲੰਬੀ।
ਇਹ ਜੂਨੀਅਰ ਬੰਦੇ।
ਨਹੀਂ,
ਸੋਨਾ ਲੰਬੀ।
ਤੁਹਾਡੀ ਤੇ ਆਵਾਜ਼ ਵੀ ਨਹੀਂ ਆਉਂਦੀ ਹੋਣੀ ਜਿੰਨਾ ਤੁਸੀਂ ਸਲੋ ਸਲੋ ਡੇ ਬੋਲਣਾ, ਤਾਂ ਉੱਚੀ ਉੱਚੀ ਬੋਲੋ ਥੋੜਾ ਜਿਹਾ। ਅਜੇ ਖਾਧਾ ਪੀਤਾ ਨਹੀਂ ਨਾ ਕੋਈ ਵੀ, ਅਜੇ ਡਾਇਰੈਕਟ ਆਏ ਹੀ ਆ ਜੇ, ਤਾਂ ਕਰਕੇ ਫਿਰ ਜਦੋਂ ਖਾ ਪੀ ਲਿਆ ਤੇ ਫਿਰ ਉਦੋਂ ਆਵਾਜ਼ ਡੈ ਪੈਣੀ ਨਿਕਲਣ।
ਸੋਨਾ ਮੇਰੇ ਨਾਲੋਂ ਲੰਬੀ ਕਿ ਜਾਂ ਮੈਂ?
ਉਹਦੀ ਮੰਮੀ ਸਭ ਤੋਂ ਲੰਬੀ।
ਇਹ
ਮੰਮੀ ਸਾਰਿਆਂ ਨਾਲੋਂ ਜ਼ਿਆਦਾ ਲੰਬੀ।
ਉਹ ਕਿੱਦਾਂ ਫਿਰ?
ਹੈਲੋ।
ਹੈਲੋ ਕਰਦੇ, ਹੈਲੋ ਕਰਦੇ, ਹੈਲੋ ਕਰਦੇ, ਹੈਲੋ। ਕਿਉਂ?
ਸਤਿ ਸ਼੍ਰੀ ਅਕਾਲ। ਕੋਈ ਸਤਿ ਸ਼੍ਰੀ ਅਕਾਲ। ਵਧੀਆ, ਵਧੀਆ, ਤੁਸੀਂ ਸੁਣਾਓ, ਕਾਹਦੀ ਜਾਂਦੀਆਂ? Thank you.
ਟੌਰ ਕੱਢਿਆ ਪੂਰਾ ਕਿ।
ਹੋਰ ਸੁਣਾ? ਬਸ। ਤੁਸੀਂ ਘਰ ਨਹੀਂ ਜੇ? ਅੱਛਾ, ਠੀਕ ਹੈ। ਹੋਰ ਬਸ ਵਧੀਆ, ਤੁਸੀਂ ਸੁਣਾਓ? ਦੂਜੇ ਵੀਰ?
ਉਹ ਵੀ ਇੱਥੇ ਕਿਤੇ ਹੋਣੇ।
ਅੱਛਾ, ਠੀਕ ਹੈ।
ਵਿਆਹ ਵਾਲਾ ਮੁੰਡਾ।
ਇਹ ਜੇ ਮੇਰਾ ਭਤੀਜਾ, ਜਿਹਦੀ ਮੈਰਿਜ ਤੇ ਆਏ ਆ। ਹੈਲੋ।
ਇਹ ਪਿੱਛੇ ਆਓ, ਤੂੜੀ ਵਾਲੇ ਕਮਰੇ ਨੂੰ ਭੱਠਾ। ਚਲੋ ਜੀ, ਉਦਾਂ ਦੇ ਦੇਰ ਬਾਅਦ ਮਿਲੀਦਾ, ਚਲੋ ਖੁਸ਼ੀਆਂ ਦੇ ਮੌਕੇ ਤੇ। ਚਲੋ ਇਦਾਂ ਫਿਰ ਸਾਰੇ ਜਿਹੜੇ ਰਿਸ਼ਤੇਦਾਰ ਆ, ਜਿੰਨਾ ਕੋਲ ਨਹੀਂ ਵੀ ਜਾਇਆ ਜਾਂਦਾ ਹਨਾ, ਫਿਰ ਇਹ ਕੋਈ ਕੋਈ ਵੀ ਖੁਸ਼ੀ ਦਾ ਮੌਕਾ ਜਾਂ ਇਦਾਂ ਦਾ ਹੁੰਦਾ ਵਾ, ਫਿਰ ਸਾਰੇ ਅਸੀਂ ਇਕੱਠੇ ਹੋ ਗਏ ਤੇ ਫਿਰ ਚਲੋ ਰੌਣਕ ਮੇਲਾ ਪੂਰਾ। ਨਾਲ ਦੀ ਨਾਲ ਤੁਹਾਨੂੰ ਵੀ ਅਸੀਂ ਸਾਰਾ ਕੁਝ ਵਿਖਾਈ ਜਾਵਾਂਗੇ। ਅਜੇ ਤਾਂ ਸ਼ੁਰੂਆਤ ਵਾ, ਅਜੇ ਤੇ ਅੱਜ ਤਾਂ ਸ਼ਗਨ ਤੇ ਦੇਣਾ, ਅਜੇ ਤੇ ਰਾਤ ਨੂੰ ਨੱਚਣਾ ਆਪਾਂ। ਸਤਿ ਸ਼੍ਰੀ ਅਕਾਲ ਬਾਈ। ਵੀਡੀਓ ਦੇ ਰਹੇ ਨਾਲ ਨਾਲ ਬਣਾਉਣ। ਮੰਮੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੰਮੀ।
ਠੀਕ ਆ।
ਠੀਕ ਠਾਕ ਜੀ।
ਬਣਾ ਬਣਾ ਵੀਡੀਓ ਬਣਾ।
ਮੰਮੀ ਸਤਿ ਸ਼੍ਰੀ ਅਕਾਲ। ਚੱਲਣੀ ਪੈਣੀ, ਨਾਲ ਨਾਲ ਕਰਨੀ ਪੈਣੀ। ਇਹ ਨੇ ਮੇਰੇ ਨਾਨਾ ਨਾਨੀ ਜੀ।
ਬਟਾਲੇ ਵਾਲੇ, ਪੰਡਾਲਾਂ ਵਾਲੇ।
ਸਾਰੇ ਬਟਾਲੇ ਵਾਲੇ, ਸਾਰੇ ਬਟਾਲੇ ਵਾਲੇ, ਸ਼ੁਰੂ ਤੋਂ ਬਟਾਲੇ ਵਾਲੇ।
ਹੁਣ ਸਾਡੇ
ਬਟਾਲੇ
ਆਪਣਾ ਘਰ ਸਾਂਭਣਾ।
ਅਮਰੀਕਾ ਵਾਲੇ ਆ, ਫਿਲੀਪੀਨਸ ਵਾਲੇ।
ਆਹੋ, ਫਿਲੀਪੀਨਸ ਵਾਲੇ ਤੇ ਇੱਧਰ ਅਮਰੀਕਾ ਵਾਲੇ। ਇਹ ਨੇ ਵੱਡੇ ਮਾਮਾ ਜੀ, ਸਾਰਿਆਂ ਤੋਂ ਵੱਡੇ। ਤੁਸੀਂ ਲੇਟ ਹੋ ਗਏ।